ਫਿਲੌਰ ਦੇ ਨਜ਼ਦੀਕ ਨੈਸ਼ਨਲ ਹਾਈਵੇ ਤੇ ਟਰੱਕ ਨੂੰ ਭਿਆਨਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਡਰਾਈਵਰ ਦੀ ਸੂਝ-ਬੂਝ ਦੇ ਨਾਲ ਵੱਡਾ ਹਾਦਸਾ ਟਲ ਗਿਆ। ਘਟਨਾ ਦੇ ਬਾਅਦ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ। ਜਾਣਕਾਰੀ ਦਿੰਦੇ ਹੋਏ ਟਰੱਕ ਚਾਲਕ ਸੰਦੀਪ ਨੇ ਦੱਸਿਆ ਕਿ ਉਹ ਗੱਡੀ ਲੈ ਕੇ ਕਪੂਰਥਲਾ ਤੋਂ ਅੰਬਾਲਾ ਸਾਈਡ ਜਾ ਰਿਹਾ ਸੀ। ਜਦ ਉਹ ਫਿਲੌਰ ਗੁਰਾਇਆ ਦੇ ਨਜ਼ਦੀਕ ਪਹੁੰਚਿਆ ਤਾਂ ਗੱਡੀ ਦੇ ਵਿੱਚ ਟਿਕ-ਟਿਕ ਦੀ ਆਵਾਜ਼ ਆਉਣ ਲੱਗ ਗਈ ਅਤੇ ਬਾਅਦ ਵਿੱਚ ਅਚਾਨਕ ਗੱਡੀ 'ਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ, ਪਰ ਉਹ ਗੱਡੀ ਨੂੰ ਹਾਈਵੇ ਤੇ ਨਹੀਂ ਰੋਕ ਸਕਿਆ, ਜਿਸ ਤੋਂ ਬਾਅਦ ਗੱਡੀ ਵਿੱਚ ਅੱਗ ਲੱਗ ਗਈ। ਗੱਡੀ ਨੂੰ ਕੰਟਰੋਲ ਕਰਦੇ ਹੋਏ ਉਹ ਹਾਈਵੇ ਦੀ ਤੀਸਰੀ ਲਾਈਨ ਦੇ ਵਿੱਚ ਆ ਗਿਆ, ਜਿਸ ਤੋਂ ਬਾਅਦ ਉਹ ਗੱਡੀ ਅੱਗੇ ਇੱਕ ਡਿਵਾਈਡਰ ਦੇ ਵਿੱਚ ਟਕਰਾ ਗਈ। ਦੇਖਦੇ ਹੀ ਦੇਖਦੇ ਗੱਡੀ ਪੂਰੀ ਤਰ੍ਹਾਂ ਦੇ ਨਾਲ ਅੱਗ ਦੀ ਲਪੇਟ ਦੇ ਵਿੱਚ ਆ ਗਈ, ਜਿਸ ਤੋਂ ਬਾਅਦ ਗੱਡੀ ਤੋਂ ਛਾਲ ਮਾਰ ਕੇ ਡਰਾਈਵਰ ਦੇ ਵੱਲੋਂ ਆਪਣੀ ਜਾਨ ਬਚਾਈ ਗਈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਮੌਕੇ ਤੇ ਪਹੁੰਚੀ ਗੁਰਾਇਆ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਕੀ ਨਾਂ ਤੁਹਾਡਾ? ਇਹ ਹਾਦਸਾ ਜਿਹੜਾ ਵਾਪਰਿਆ, ਕਦੋਂ ਪਤਾ ਲੱਗਾ ਤੇ ਕਿੰਨੀ ਗੱਡੀਆਂ ਲੱਗ ਗਈਆਂ ਜੀ ਇੱਥੇ ਕਾਬੂ ਪਾਉਣ 'ਚ?
ਸਰ, ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਮੈਂ ਫਾਇਰ ਸਟੇਸ਼ਨ ਫਿਲੌਰ ਤੋਂ ਹਾਂ। ਤੇ ਸਰ, ਅੱਗ ਮਤਲਬ ਲੱਗੀ ਜਦੋਂ 2 ਕੁ ਮਿੰਟ ਦੇ ਵਿੱਚ ਅਸੀਂ ਇੱਥੇ ਗਰਾਏ ਖੜੇ ਸੀਗੇ, ਤਕਰੀਬਨ 1-1.5 ਮਿੰਟ 'ਚ ਪਹੁੰਚ ਗਏ। ਦੂਜੀ ਗੱਡੀ ਮਤਲਬ 2 ਕੁ ਮਿੰਟ ਤੱਕ ਫਿਲੌਰੋਂ ਆਈ ਆ ਤੇ ਆਉਣ ਸਾਰ ਦੇਖਿਆ ਤਾਂ ਅੱਗ ਮਤਲਬ ਬਹੁਤ ਜ਼ਿਆਦਾ ਸੀ। ਡਰਾਈਵਰ ਵੀ ਮਤਲਬ ਇਹਦਾ ਇੱਥੇ ਨੇੜੇ ਹੈ ਨਹੀਂ ਸੀਗਾ, ਉਹ ਵੀ ਫਰਾਰ ਸੀਗਾ। ਤੇ ਮਤਲਬ ਉੱਦਾਂ ਗੱਡੀ ਦਾ ਨੁਕਸਾਨ ਤਾਂ ਜੀ ਸਰ ਹੋ ਗਿਆ ਜੀ ਸਰ ਕਾਫੀ, ਤੇ ਡਰਾਈਵਰ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਕਿਹੜਾ ਕੌਣ ਕਿੱਥੇ ਆ।
ਇਹ ਗੱਡੀ ਕਹਿੰਦੇ ਘੁੰਮ ਕੇ ਜਿਹੜੇ ਦੋ ਰੋਡ ਕ੍ਰੋਸ ਕਰਕੇ ਇੱਧਰ ਆਈ ਹੈ ਜੀ।
ਹਾਂਜੀ, ਦੱਸਿਆ ਤਾਂ ਇੱਦਾਂ ਹੀ ਗਿਆ ਵਾ, ਮੈਂ ਦੋ ਰੋਡ ਕ੍ਰੋਸ ਕਰਕੇ ਇੱਧਰ ਗੱਡੀ ਆਈ ਆ ਇਹ। ਤੇ
ਇਹ ਸੀਐਨਜੀ ਸਿਲੰਡਰ ਵੀ ਇਹਦੇ ਵਿੱਚ ਲੱਗੇ ਹੋਏ ਜੀ?
ਹਾਂਜੀ, ਚਾਰ ਸਿਲੰਡਰ ਲੱਗੇ ਸੀ। ਹਾਂਜੀ।
ਠੀਕ ਹੈ ਜੀ ਉਹ?
ਹਾਂਜੀ, ਉਹ ਠੀਕ ਨੇ।
ਲਾ ਲਏ ਆ ਜੀ ਕਿੰਨੇ ਉਹ?
ਹਾਂਜੀ, ਉਹ ਖੋਲ੍ਹਤੇ ਆ।
ਕੋਈ ਹਲੇ ਪਤਾ ਨਹੀਂ ਲੱਗਾ ਅੱਗ ਦੇ ਕਾਰਨ ਦਾ ਪਤਾ ਨਹੀਂ ਲੱਗਾ ਜੀ ਕੀ ਕਾਰਨ ਰਿਹਾ ਅੱਗ ਲੱਗਣ ਦਾ?
ਨਹੀਂ ਸਰ, ਅੱਗ ਦਾ ਨਹੀਂ ਕੋਈ ਕਾਰਨ ਦਾ ਪਤਾ ਲੱਗਿਆ ਜੀ।
ਡਰਾਈਵਰ ਤੇ ਹੈਲਪਰ ਕੋਈ ਵੀ ਨਹੀਂ ਮੌਕੇ ਤੇ ਮਿਲਿਆ ਜੀ?
ਨਹੀਂ ਸਰ, ਮੌਕੇ 'ਤੇ ਕੋਈ ਵੀ ਨਹੀਂ, ਸਾਰੇ ਫਰਾਰ ਨੇ।
ਸੁਰਿੰਦਰ ਜੀ, ਦੱਸਿਓ ਇੱਕ ਗੱਡੀ ਨੂੰ ਜਿਹੜੀ ਬ੍ਰੈਡ ਗੱਡੀ ਨੂੰ ਅੱਗ ਲੱਗੀ ਹੋਈ ਹੈ ਜੀ, ਕੀ ਹਾਦਸੇ ਦਾ ਕਾਰਨ ਕੀ ਰਿਹਾ ਜੀ? ਕਿੱਧਰੋਂ ਗੱਡੀ ਕਿੱਧਰ ਜਾ ਰਹੀ ਸੀ?
ਇਹ ਗੱਡੀ ਜਿਹੜੀ ਆ ਗੁਰਾਇਆ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀਗੀ। ਜਦੋਂ ਡੀਕੇ ਮੋਰੀ ਢਾਬਾ ਲਾਗੇ ਆਈ ਤੇ ਇਹਦਾ ਕਿਤੇ ਜਾਂ ਤਾਂ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਹਲੇ ਕੋਈ ਗੱਲ ਕਲੀਅਰ ਨਹੀਂ ਹੈਗੀ, ਜਾਂ ਡਰਾਈਵਰ ਨੂੰ ਕਿਤੇ ਨੀਂਦ ਆ ਗਈ ਹੋਊਗੀ। ਗੱਡੀ ਦੂਸਰੀ ਸਾਈਡ ਤੋਂ ਇੱਧਰਲੇ ਪਾਸੇ ਨੂੰ ਆ ਗਈ, ਸਲਿੱਪ ਰੋਡ ਤੇ ਆ ਕੇ ਇਹਨੂੰ ਅੱਗ ਲੱਗ ਗਈ ਜੀ।
ਤੇ ਪਤਾ ਲੱਗਾ ਜੀ ਕਾਰਨ ਕੀ ਰਿਹਾ ਹੋਊਗਾ ਇਹਦਾ ਹਾਦਸਾ? ਡਰਾਈਵਰ ਜਾਂ ਕੋਈ ਹੈਲਪਰ ਵਗੈਰਾ ਕੋਈ ਮਿਲਿਆ ਨਹੀਂ ਹਲੇ?
ਨਹੀਂ, ਹਾਲੇ ਤਾਈਂ ਕੋਈ ਬੰਦਾ ਨਹੀਂ ਆਇਆ ਜੀ। ਡਰਾਈਵਰ ਮੌਕੇ ਤੋਂ ਚਲਾ ਗਿਆ, ਨਾ ਕੋਈ ਹੈਲਪਰ ਨਾਲ। ਉੱਦਾਂ ਜਿਹੜੀ ਮੌਕੇ ਤੇ ਆ ਕੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਕੇ, ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਟਾਈਮ ਨਾਲ ਆ ਗਈਆਂ, ਵਿਦਨ 10-15 ਮਿੰਟ ਤੋਂ ਪਹਿਲਾਂ ਆ ਗਈਆਂ ਗੱਡੀਆਂ।
ਕਿੰਨੀ ਗੱਡੀਆਂ ਲੱਗ ਗਈਆਂ ਜੀ ਫਾਇਰ?
ਦੋ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਫਿਲੌਰ ਤੋਂ, ਉਹਨੇ ਆ ਕੇ ਅੱਗ ਤੇ ਕਾਬੂ ਪਾਇਆ ਜੀ।